ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਗਰਾਜ ਸਿੰਘ, ਤੁਸੀਂ ਦੇਖ ਰਹੇ ਹੋ Ajit WebTV. ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਜੀ। ਖਬਰ ਜੁੜੀ ਹੋਈ ਹੈ Jalandhar ਦੇ Nakodar ਏਰੀਆ ਦੇ ਨਾਲ। ਸੋ ਦੱਸ ਦਈਏ ਕਿ Jalandhar ਦੀ Nakodar Police ਚੌਂਕੀ ਅਧੀਨ ਪੈਂਦੇ ਜਿਹੜੇ ਪਿੰਡ ਉੱਗੀ ਵਿਖੇ ਪੁਰਾਣੀ ਰੰਜਿਸ਼ ਨੂੰ ਲੈ ਕੇ ਨੌਜਵਾਨ ਦੀ ਲੜਾਈ ਵਿਚਕਾਰ ਇੱਕ ਨੌਜਵਾਨ ਦੀ ਗੋਲੀ ਲੱਗਣ ਦੇ ਕਾਰਨ ਮੌਕੇ ਤੇ ਹੀ ਮੌਤ ਹੋਣ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਸੋ ਇਸ ਬਾਰੇ DSP Nakodar ਕੁਲਵਿੰਦਰ ਸਿੰਘ ਵਿਰਕ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਬੀਤੀ ਰਾਤ ਪਿੰਡ ਉੱਗੀ ਵਿਖੇ ਨੌਜਵਾਨ ਦੀ ਪੁਰਾਣੀ ਰੰਜਿਸ਼ ਨੂੰ ਲੈ ਕੇ ਤਕਰਾਰ ਹੋ ਗਈ। ਸੋ ਜਿਸ ਵਿੱਚ ਕੁਲਵਿੰਦਰ ਸਿੰਘ ਉਰਫ ਕਿੰਦੀ ਪੁੱਤਰ ਚਰਨਦਾਸ ਵਾਸੀ ਪਿੰਡ ਕਾਲਾ ਸੰਘਿਆ ਸਦਰ ਥਾਣਾ ਕਪੂਰਥਲਾ ਦੀ ਜਿਹੜਾ ਗੋਲੀ ਲੱਗਣ ਕਾਰਨ ਮੌਕੇ ਤੇ ਮੌਤ ਹੋ ਗਈ ਹੈ। ਸੋ Police ਕਤਲ ਮਾਮਲੇ ਦੀ ਜਾਂਚ ਵਾਸਤੇ ਸੀਸੀਟੀਵੀ ਕੈਮਰਿਆਂ ਦੀ ਜਿਹੜੀ ਫੁਟੇਜ ਚੈੱਕ ਕਰ ਰਹੀ ਹੈ ਤੇ ਕਥਿਤ ਦੋਸ਼ੀਆਂ ਦੀ ਭਾਲ ਬੜੀ ਤੇਜ਼ੀ ਨਾਲ ਕੀਤੀ ਜਾ ਰਹੀ ਹੈ। ਕੁਲਵਿੰਦਰ ਸਿੰਘ ਕਿੰਦੀ ਦੀ ਮ੍ਰਿਤਕ ਦੇਹ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ Nakodar ਦੇ ਸਿਵਲ ਹਸਪਤਾਲ ਵਿੱਚ ਮੁਰਦਾ ਘਰ ਵਿੱਚ ਰਖਵਾ ਦਿੱਤਾ ਗਿਆ। ਸੋ ਮ੍ਰਿਤਕ ਕੁਲਵਿੰਦਰ ਸਿੰਘ ਉਰਫ ਕਿੰਦੀ ਦੇ ਪਿਤਾ ਚਰਨਦਾਸ ਵਾਸੀ ਪਿੰਡ ਕਾਲਾ ਸੰਘਿਆ ਸਦਰ ਥਾਣਾ ਕਪੂਰਥਲਾ ਦੇ ਅਧੀਨ ਜਿਹੜੇ ਤੇ ਪੰਜ ਕਥਿਤ ਨੌਜਵਾਨਾਂ ਖਿਲਾਫ ਮਾਮਲਾ ਜਿਹੜਾ ਦਰਜ ਕਰ ਲਿਆ। ਸੋ ਜਲਦੀ ਜਿਹੜਾ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਇਹ ਜਿਹੜਾ ਕਹਿਣਾ ਹੈ Nakodar ਦੇ DSP ਕੁਲਵਿੰਦਰ ਸਿੰਘ ਵਿਰਕ ਦਾ। ਸੋ ਇਸ ਮੌਕੇ ਐਸਪੀਡੀ ਲਖਵੀਰ ਸਿੰਘ, ਐਸਐਚਓ ਬਲਜਿੰਦਰ ਸਿੰਘ ਸਦਰ ਥਾਣਾ Nakodar ਅਤੇ ਚੌਂਕੀ ਇੰਚਾਰਜ ਉੱਗੀ ਬਲਵੀਰ ਸਿੰਘ ਤੇ ਹੋਰ ਅਧਿਕਾਰੀ ਜਿਹੜੇ ਹਾਜ਼ਰ ਸਨ। ਸੋ Police ਦੇ ਮੁਤਾਬਕ ਮ੍ਰਿਤਕ ਕੁਲਵਿੰਦਰ ਸਿੰਘ ਮੋਟਰਸਾਈਕਲ ਤੇ ਸਵਾਰ ਹੋ ਕੇ ਉੱਗੀ ਵਿੱਚੋਂ ਦੀ ਜਾ ਰਿਹਾ ਸੀ ਅਤੇ ਕੁਝ ਨੌਜਵਾਨ ਗੱਡੀ ਵਿੱਚ ਸਵਾਰ ਹੋ ਕੇ ਆਏ ਅਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਸੋ ਜਿਸ ਦੌਰਾਨ ਮ੍ਰਿਤਕ ਦੇ ਗੋਲੀ ਨਲਾਂ ਵਿੱਚ ਲੱਗਣ ਕਾਰਨ ਉਸ ਦੀ ਜਿਹੜੀ ਆ ਮੌਕੇ ਤੇ ਹੀ ਮੌਤ ਹੋ ਗਈ ਹੈ। ਸੋ ਪੁਰਾਣੀ ਰੰਜਿਸ਼ ਨੂੰ ਲੈ ਕੇ ਜਿਹੜਾ ਵਾ ਇਸ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਪੁਰਾਣੀ ਰੰਜਿਸ਼ ਦੇ ਚੱਲਦਿਆਂ ਨੌਜਵਾਨ ਦੇ ਉੱਪਰ ਜਿਹੜਾ ਹਮਲਾ ਕੀਤਾ ਗਿਆ। ਸੋ ਗੋਲੀਆਂ ਦੇ ਨਾਲ ਜਿਹੜਾ ਨੌਜਵਾਨ ਉੱਪਰ ਹਮਲਾ ਕੀਤਾ ਗਿਆ। ਸੋ ਇੱਕ ਗੋਲੀ ਜਿਹੜੀ ਹੈ ਨੌਜਵਾਨ ਦੇ ਲੱਗਣ ਕਾਰਨ ਜਿਹੜੀ ਉਹਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਸੋ ਇਸ ਮਸਲੇ ਬਾਰੇ Police ਦਾ, ਪ੍ਰਸ਼ਾਸਨ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਇਹ ਕੁਲਵਿੰਦਰ ਸਿੰਘ ਏਰੀਅਸ ਕਿੰਦੀ ਉੱਤੇ ਚਰਨਦਾਸ ਵਾਸੀ ਕਾਲਾ ਸਿੰਘਾਂ ਦਾ ਬੰਦਾ ਸੀ ਜੀ। ਇਹ ਉੱਗੀ ਆਇਆ ਸੀ, ਇਹਨੂੰ ਕੁਛ ਨੌਜਵਾਨ ਜਿਹੜੇ ਆ ਰਾਤ ਨੂੰ ਗੋਲੀਆਂ ਮਾਰ ਕੇ ਚਲੇ ਗਏ ਸੀ। ਪਰਸੋਂ ਰਾਤ ਦੀ ਗੱਲ ਹੈ ਜੀ, ਵੀਹ ਤਰੀਕ ਰਾਤ ਦੀ। ਸਾਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਸੀ, ਅਸੀਂ ਉਹਦੇ ਪੇਰੈਂਟਸ ਦੇ ਬਿਆਨਾਂ ਦੇ ਉੱਤੇ ਮੁਕੱਦਮਾ ਨੰਬਰ ਨੜਿਨਵੇਂ ਤਿੰਨ ਸੌ ਦੋ ਦਾ ਦੇ ਦਿੱਤਾ ਜੀ। ਉਹਦੇ ਵਿੱਚ ਅੱਠ ਦੋਸ਼ੀ ਅਸੀਂ ਨਾਮਜ਼ਦ ਕੀਤੇ ਆ ਉਹਨਾਂ ਦੇ ਪੇਰੈਂਟਸ ਦੇ ਬਿਆਨਾਂ ਦੇ ਮੁਤਾਬਕ। ਉਹ ਅੱਠਾਂ ਦੋਸ਼ੀਆਂ ਦੇ ਅਸੀਂ ਰੇਡ ਕਰ ਰਹੇ ਹਾਂ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਉਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾਊਗਾ।
ਸਰ, ਗੋਲੀ ਚੱਲਣ ਦਾ ਕਾਰਨ ਕੀ ਲੱਗਦਾ?
ਇਹਨਾਂ ਦੀ ਕੋਈ ਪੇਰੈਂਟਸ ਦੇ ਬਿਆਨ ਦੇ ਮੁਤਾਬਕ, ਉਹਦੇ ਫਾਦਰ ਦੇ ਬਿਆਨ ਦੇ ਮੁਤਾਬਕ ਇਹਨਾਂ ਦੀ ਕੋਈ ਆਪਸ ਵਿੱਚ ਪਹਿਲਾਂ ਪੁਰਾਣੀ ਰੰਜਿਸ਼ ਸੀ ਤੇ ਉਸੇ ਕਰਕੇ ਇਹ ਇੱਥੇ ਆਇਆ ਸੀ।
ਇਹ ਇਕੱਲਾ ਹੀ ਸੀਗਾ ਜਾਂ ਇਹਦੇ ਨਾਲ ਹੋਰ ਵੀ ਕੋਈ ਸੀਗਾ?
ਫਿਲਹਾਲ ਅਜੇ ਸਾਹਮਣੇ ਕੋਈ ਨਹੀਂ ਆਇਆ, ਪਰ ਇਹਦੇ ਫਾਦਰ ਦੇ ਬਿਆਨ ਦੇ ਮੁਤਾਬਕ ਹੀ ਇਹਨੂੰ ਇੱਕ ਪਿੰਡ ਦਾ ਬੰਦਾ ਸੀ ਉੱਗੀ ਦਾ ਹੀ, ਉਹਨੇ ਬੁਲਾਇਆ ਸੀ। ਉਸ ਤੋਂ ਬਾਅਦ ਉਹ ਬੰਦਾ ਇੱਥੇ ਤੱਕ ਸਾਹਮਣੇ ਨਹੀਂ ਆਇਆ।
ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹਨਾਂ ਦਾ ਕੁਝ ਪਤਾ ਲੱਗਾ ਕਿੱਥੇ ਦੇ ਹੈਗੇ ਆ?
ਉਹਨਾਂ ਤੇ ਰੇਡ ਕਰ ਰਹੇ ਆ। ਉਹ ਕੁਛ ਬੰਦੇ ਕਾਲਾ ਸਿੰਘਾਂ ਦੇ ਆ ਜੀ, ਉਹ ਸਿੱਧਵਾਂ ਦੋਨਾਂ ਦੇ ਆ ਜੀ, ਇੱਕ ਰਸੂਲਪੁਰ ਦਾ ਮੁੰਡਾ ਜੀ। ਉਹਨਾਂ ਦੇ ਰੇਡ ਕਰਕੇ ਫੜ ਰਹੇ ਉਹਨਾਂ ਨੂੰ ਜਲਦੀ।
ਤੇ ਜਿਹੜੀ ਗੋਲੀ ਚੱਲੀ ਹੈਗੀ ਆ, ਇਹ ਪਤਾ ਲੱਗਾ ਕਿ ਕਿਹੜੀ ਪਿਸਟਲ ਨਾਲ ਚੱਲੀ ਹੈਗੀ?
ਇਹ ਜਿਹੜੇ ਖੋਲ ਮਿਲੇ ਆ, ਉਹ ਸੱਤ ਪੁਆਇੰਟ ਛੇ ਪੰਜ ਦੇ ਮਿਲੇ ਆ। ਉਹ ਤੋਂ ਅੱਗੇ ਜਦੋਂ ਬਰਾਮਦਗੀ ਹੋ ਗਈ ਪਿਸਤੌਲ, ਫਿਰ ਪਤਾ ਲੱਗ ਜੂਗਾ ਕਿਹੜਾ।
ਤੇ ਗੋਲੀਆਂ ਚੱਲੀਆਂ ਕਿੰਨੀਆਂ?
ਫਿਲਹਾਲ ਚਾਰ ਖੋਲ ਮਿਲੇ ਜੀ ਮੌਕੇ ਤੇ।
ਚਾਰ ਖੋਲ ਮਿਲੇ ਹੈਗੇ ਆ।
ਹਾਂਜੀ।
ਤੇ ਜਿਹੜੀ ਗੋਲੀ ਲੱਗੀ ਹੈਗੀ ਆ ਨੌਜਵਾਨ ਤੇ, ਉਹ ਕਿੱਥੇ ਲੱਗੀ ਹੈਗੀ ਆ ਜਿਹਦੇ ਕਰਕੇ ਮੌਤ ਹੋਈ?
ਉਹ ਅਹ, ਪੱਟ ਦੇ ਲੈਫਟ ਸਾਈਡ ਪੱਟ ਦੇ ਉੱਤੇ ਜਿਹੜਾ ਅਹ, ਗੁਪਤ ਅੰਗ ਹੁੰਦੇ ਆ, ਉਹਦੇ ਲਾਗੇ ਬਿਲਕੁਲ ਕਲੋਜ਼ ਲੱਗੀ ਹੈ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਅੱਜ ਇਹ ਪੋਸਟਮਾਰਟਮ ਕਰਾਉਣਾ, ਜਿਹਦੇ ਪੇਰੈਂਟਸ ਆ ਰਹੇ ਆ। ਉਹਦੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਰੇਡ ਕੀਤੇ ਜਾ ਰਹੇ ਆ ਦੋਸ਼ੀਆਂ ਦੇ ਘਰ, ਜਿੰਨੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਉਹਨਾਂ ਨੂੰ ਪੇਸ਼।
ਜਿਹੜਾ ਮ੍ਰਿਤਕ ਸੀ, ਇਹ ਕਾਹਦੇ ਤੇ ਸੀਗਾ?
ਇਹ ਮ੍ਰਿਤਕ ਦਾ ਅਜੇ ਤੱਕ ਇਹ ਮੋਟਰਸਾਈਕਲ ਤੇ ਆਇਆ ਸੀ ਜੀ।
ਓਕੇ, ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹ ਕਾਹਤੇ ਸੀ?
ਹਾਂਜੀ। ਉਹ ਕਾਰ ਤੇ ਸੀ ਤੇ ਮੋਟਰਸਾਈਕਲਾਂ ਤੇ ਸੀ, ਮੁਤਾਬਕ ਬਿਆਨ ਜਿਹੜੇ ਉਹਦੇ ਫਾਦਰ ਦੇ ਜੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਉੱਥੇ ਜਿਹੜੇ ਹੈਗੇ, ਉਹਨਾਂ ਤੋਂ ਕੁਛ?
ਸੀਸੀਟੀਵੀ ਕੈਮਰਾ ਇੱਕ ਮਿਲਿਆ ਜੀ, ਉਹਦੇ ਵਿੱਚ ਆਈ ਆ, ਕਾਰ ਦੇ ਵਿੱਚ ਆਏ ਆ ਕਾਫੀ ਜਾਣੇ ਆ, ਘੱਟ ਤੋਂ ਘੱਟ ਅੱਠ ਨੌ ਜਾਣੇ ਆ ਜੀ, ਤੇ ਉਹਨਾਂ ਨੂੰ ਟ੍ਰੇਸ ਕਰਕੇ ਤੇ ਬੰਦਿਆਂ ਦੀ ਸ਼ਨਾਖਤ ਕੀਤੀ ਜਾ ਰਹੀ ਹੈ।
ਸੋ ਇਸ ਤਰ੍ਹਾਂ ਖਬਰਾਂ ਨਾਲ ਜੁੜੇ ਰਹਿਣ ਲਈ ਤੁਸੀਂ ਦੇਖਦੇ ਰਹੋ Ajit WebTV ਤੇ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਗਰਾਜ ਸਿੰਘ, ਤੁਸੀਂ ਦੇਖ ਰਹੇ ਹੋ।